ਇਹ ਨੇ Fazilka ਤੋਂ Congress ਪਾਰਟੀ ਦੇ ਵਿਧਾਇਕ Davinder Singh Gubaiya, ਜੋ ਆਪਣੀ ਹੀ ਸਰਕਾਰ ਖਿਲਾਫ ਨਿੱਤਰੇ ਹੋਏ ਨੇ। Davinder Singh Gubaiya ਕਾਫੀ ਚਰਚਾ ਵਿੱਚ ਰਹਿਣ ਵਾਲੇ ਵਿਧਾਇਕ ਨੇ। ਕੁਝ ਸਮੇਂ ਪਹਿਲਾਂ Davinder Singh Gubaiya ਇੱਕ ਮਹਿਲਾ ਐਸਐਚਓ ਨੂੰ ਫੋਨ ਤੇ ਧਮਕਾਉਂਦੇ ਕਾਫੀ ਸੁਰਖੀਆਂ 'ਚ ਆਏ ਸਨ ਤੇ ਇਸ ਵਾਰ ਚਰਚਾ ਦਾ ਕਾਰਨ ਕੁਝ ਹੋਰ ਹੈ, ਆਪਣੇ ਹਲਕੇ ਦੀ ਦਾਣਾ ਮੰਡੀਆਂ 'ਚ Lifting 'ਚ ਦੇਰੀ ਹੋਣਾ। ਵਿਧਾਇਕ Davinder Singh Gubaiya ਝੋਨੇ ਦੀ ਖਰੀਦ 'ਚ ਦੇਰੀ ਨੂੰ ਲੈ ਕੇ ਆਪਣੀ ਸਰਕਾਰ ਦੀ ਪੋਲ ਖੋਲ੍ਹ ਰਹੇ ਨੇ। ਇਹਨਾਂ ਵੱਲੋਂ Fazilka 'ਚ ਫਲਾਈਓਵਰ ਤੇ Captain Amarinder ਸਿੰਘ ਸਰਕਾਰ ਖਿਲਾਫ ਧਰਨਾ ਲਗਾਇਆ ਹੋਇਆ ਹੈ, ਜੋ ਅੱਜ ਦੂਸਰੇ ਦਿਨ 'ਚ ਪਹੁੰਚ ਗਿਆ ਹੈ।
ਜਿਹੜਾ ਧਰਨਾ Lifting ਮੰਡੀ ਦੀ ਨਹੀਂ ਹੋ ਰਹੀ ਸੀ ਪਿਛਲੇ ਹਫਤੇ ਤੋਂ, ਅਸੀਂ ਕੱਲ੍ਹ ਵੀ ਧਰਨਾ ਲਾਇਆ ਸੀ, ਫਿਰ ਦੁਬਾਰਾ ਅੱਜ ਫਿਰ ਲਾਇਆ ਸੀਗਾ। ਔਰ ਜਿਹੜੀ ਸਾਡੀ ਮੰਗ ਸੀ ਕਿ ਜਿਹੜੀ ਹਫਤੇ ਤੋਂ Lifting ਨਹੀਂ ਹੋ ਰਹੀ, ਉਹਦੀ ਇੱਕ ਤਾਂ ਕਾਰਵਾਈ ਕੀਤੀ ਜਾਏ ਤੇ ਜਿਹੜੇ ਟੈਂਡਰ ਨੇ ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਔਰ ਅੱਜ ਉਹ ਜਿਹੜਾ ਉਹਨਾਂ ਨੇ ਮੰਗਾਂ ਸਾਡੀਆਂ ਮੰਨ ਲਈਆਂ ਵੀ ਅਸੀਂ ਟੈਂਡਰ ਉਹਨਾਂ ਨੋਟਿਸ ਦਿੱਤਾ ਹੈ ਤੇ ਕੈਂਸਲ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਉਹ ਵੀ ਕਰਾਂਗੇ।
ਕੀ ਮੁੱਖ ਮੰਤਰੀ ਦੇ ਨੋਟਿਸ 'ਚ ਲਿਆਂਦੇ ਇਸ ਗੱਲ ਨੂੰ?
ਬਿਲਕੁਲ ਜੀ, ਸਾਰਿਆਂ ਮੁੱਖ ਮੰਤਰੀ ਸਾਹਿਬ ਦੇ ਨੋਟਿਸ 'ਚ ਵੀ ਹੈਗੀ ਹੈ, ਮਿਨਿਸਟਰ ਸਾਹਿਬ ਦੇ ਨੋਟਿਸ 'ਚ ਵੀ ਹੈਗੀ ਹੈ ਔਰ ਪ੍ਰਧਾਨ ਸਾਹਿਬ ਦੇ ਨੋਟਿਸ, ਸਾਰਿਆਂ ਦੇ ਨੋਟਿਸ 'ਚ ਇਹ ਗੱਲ।
ਹਾਲਾਂਕਿ ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ ਕਿ ਸੂਬੇ ਦੀਆਂ ਮੰਡੀਆਂ ਵਿੱਚ ਹੁਣ ਤੱਕ ਝੋਨੇ ਦੀ ਕੁੱਲ ਆਮਦ ਵਿੱਚੋਂ 96% ਦੀ ਖਰੀਦ ਕੀਤੀ ਜਾ ਚੁੱਕੀ ਹੈ। ਇਸ ਸੰਬੰਧੀ ਸਰਕਾਰ ਨੇ ਅੰਕੜੇ ਵੀ ਜਾਰੀ ਕੀਤੇ ਨੇ। ਸਰਕਾਰ ਮੁਤਾਬਕ 34.48 ਲੱਖ ਮੀਟ੍ਰਿਕ ਟਨ ਝੋਨੇ ਦੀ ਆਮਦ ਵਿੱਚੋਂ 33.4 ਲੱਖ ਮੀਟ੍ਰਿਕ ਟਨ ਝੋਨਾ ਸਰਕਾਰ ਖਰੀਦ ਚੁੱਕੀ ਹੈ। ਇਸ ਦੇ ਨਾਲ ਹੀ ਮੰਡੀਆਂ ਵਿੱਚ ਪੜਾਅਵਾਰ ਢੰਗ ਨਾਲ ਝੋਨਾ ਲੈ ਕੇ ਆਉਣ ਲਈ ਸੂਬੇ ਭਰ ਵਿੱਚ ਕਿਸਾਨਾਂ ਨੂੰ ਆੜ੍ਹਤੀਏ ਰਾਹੀਂ 10.60 ਲੱਖ ਪਾਸ ਜਾਰੀ ਕੀਤੇ ਜਾ ਚੁੱਕੇ ਹੈ। ਪੰਜਾਬ ਸਰਕਾਰ ਮੁਤਾਬਕ ਰਾਜ ਭਰ ਦੀਆਂ ਮੰਡੀਆਂ ਵਿੱਚ ਹੁਣ ਤੱਕ ਪਿਛਲੇ ਸਾਲ ਦੇ 15.45 ਲੱਖ ਮੀਟ੍ਰਿਕ ਟਨ ਦੇ ਮੁਕਾਬਲੇ 34.48 ਲੱਖ ਮੀਟ੍ਰਿਕ ਟਨ ਆਮਦ ਨਾਲ ਇਸ ਵਾਰ ਝੋਨੇ ਦੀ ਦੁੱਗਣੀ ਆਮਦ ਹੋਈ ਹੈ।